ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਵੰਗਲ ਤੋਂ। ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਵੀ ਇਸ ਪਿੰਡ ਨੂੰ ਮੁਕਤਸਰ ਸਾਹਿਬ ਪੈ ਜਾਂਦੀ ਹੈ। ਇੱਕ ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਕਵਰ ਕਰਨ ਲੱਗੇ ਆ। ਦੂਜਾ ਸੂਆ ਗੱਬਣ HF ਵੈੜ ਆ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਂਦੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਤੁਹਾਨੂੰ ਵੀ, ਤੁਹਾਡੇ ਜਿੰਨੇ ਵੀ ਸਰੋਤੇ Sukhraj dairy farming ਨੂੰ ਵੇਖਣ ਵਾਲਿਆਂ ਨੂੰ ਸਾਰਿਆਂ ਨੂੰ ਅਸੀਂ ਸਤਿ ਸ਼੍ਰੀ ਅਕਾਲ ਬੁਲਾਉਣੇ ਆ।
ਹੋਰ ਠੀਕ ਠਾਕ?
ਤੁਹਾਨੂੰ ਆਇਆਂ ਨੂੰ ਅਸੀਂ ਜੀ ਆਇਆਂ ਕਹਿੰਦੇ ਆ।
ਠੀਕ ਹੈ ਜੀ। ਠੀਕ ਆ।
ਵੀਰ ਜੀ, ਜਿਹੜੀ ਇਹ ਗਾਂ ਮੈਂ ਪਿਛਲੇ ਸੂਏ ਆਪਦੇ ਸੱਜਣ ਮਿੱਤਰ ਦੋਸਤ ਤੋਂ ਲਈ ਸੀ,
ਠੀਕ ਆ ਬਾਈ।
ਪਹਿਲੇ ਸੂਏ ਲਿਆਂਦੀ ਸੀ ਮੈਂ, ਬਹੁਤ ਹੀ ਸੋਹਣੀ ਗਾਂ ਨੇ ਦੁੱਧ ਬਹੁਤ ਵਧੀਆ ਚੌਵੀ ਪੱਚੀ ਲੀਟਰ ਖੁੱਲਾ ਦੁੱਧ ਪਾਇਆ।
ਠੀਕ ਆ। ਪਹਿਲੇ ਸੂਏ ਚੌਵੀ ਪੱਚੀ ਲੀਟਰ ਦੁੱਧ ਪਾਇਆ ਨੇ।
ਹਾਂਜੀ ਹਾਂਜੀ।
ਠੀਕ ਆ ਬਾਈ।
ਤੇ ਵਧੀਆ ਸੇਵਾ ਅਸੀਂ ਵੀ ਕੀਤੀ ਆ, ਕੇਅਰ ਕੀਤੀ ਆ, ਬਰੀਡ ਬਹੁਤ ਵਧੀਆ ਮੇਰੇ ਸੱਜਣ ਮਿੱਤਰ ਨੇ ਮੈਨੂੰ ਸ਼ੌਂਕ ਨਾਲ ਹੀ ਦਿੱਤੀ ਸੀ।
ਠੀਕ ਹੈ। ਠੀਕ ਆ ਬਾਈ।
ਤੇ ਇਸ ਵੇਲੇ ਹੁਣ ਅਸੀਂ ਇਹਦੇ ਦੂਜੇ ਸੂਏ ਦਾ ਅਨੁਮਾਨ ਇਹ ਲਾਉਣੇ ਆ ਵੀ ਤੀਹ ਪਲੱਸ ਕਰੂਗੀ ਗਾਂ।
ਠੀਕ ਆ, ਵੀ ਅਨੁਮਾਨ ਆ ਵੀ ਤੀਹ ਪਲੱਸ ਦੁੱਧ ਪਾ ਦੂਗੀ ਦੂਜੇ ਸੂਏ।
ਹਾਂਜੀ, ਬੜਾ।
ਠੀਕ ਆ। ਤੇ ਬਈ ਹੁਣ ਦਿਨ ਦੀ ਗੱਲ ਕਰ ਲਈਏ, ਦਿਨ ਕਿੰਨੇ ਲੈ ਜੂਗੀ ਇਹ?
ਬਸ ਇਹ ਪੰਜ ਸੱਤ ਦਿਨ ਦੇ ਵਿੱਚ ਇਹ ਲਗਭਗ ਸੂ ਪਊਗੀ ਸਾਡਾ ਅਨੁਮਾਨ ਹੈ।
ਪੰਜ ਸੱਤ ਦਿਨ ਦੇ ਲਗਭਗ ਸੂਗੀ।
ਹਾਂਜੀ।
ਠੀਕ ਆ ਬਈ। ਕੋਈ ਸੀਮਨ ਵਾਲੇ ਪਾਸੇ ਖਿਆਲ ਹੋਵੇ ਤਾਂ?
ਸੀਮਨ ਤਾਂ ਵਧੀਆ ਲਵਾਇਆ ਜੀ, ਕਹਿ ਕੇ ਵੱਛੀ ਵਾਲਾ ਹੀ ਲਵਾਇਆ ਸੀਗਾ, ਪਰ ਮੈਂ ਇਹਨੂੰ ਹੁਣ ਇਹ ਨਹੀਂ ਵੀ ਕਿਹੜੇ ਢੱਠੇ ਦਾ ਸੀਗਾ ਜੀ, ਉਹਦੇ ਬੁੱਲ ਦਾ ਨਹੀਂ ਪਤਾ ਜੀ, ਕਿਉਂ ਮੈਂ ਝੂਠ ਨਹੀਂ ਬੋਲਣਾ ਚਾਹੁੰਦਾ ਵੀ ਫਲਾਨੇ ਬੁੱਲ ਦਾ, ਪਰ ਮੈਂ ਲਵਾਇਆ ਵਧੀਆ ਵੀ ਵੱਛੀ ਦੇਵੇ, ਕਹਿ ਕੇ ਡਾਕਟਰ ਸਾਹਿਬ ਤੋਂ ਠੀਕ ਆ।
ਠੀਕ ਆ। ਠੀਕ ਆ। ਬੁੱਲ ਦਾ ਨਹੀਂ ਪਤਾ ਕਿਹੜੇ। ਠੀਕ ਆ। ਠੀਕ ਆ। ਲਓ ਬਈ, ਦੂਜਾ ਸੂਆ ਸੂਣਾ ਕਰਮ ਵਾਲੀ ਨੇ ਤੇ ਸੀਮਨ ਬਾਈ ਜਾਂਦਾ ਨਾ ਚੰਗਾ ਲੱਗਿਆ ਸੀ, ਲਵਾਇਆ ਵੀ ਸਿਕਸ ਸੀਗਾ, ਪਰ ਖਿਆਲ ਨਹੀਂ ਗਾ। ਜੇ ਗੱਲ ਕਰੀਏ ਨਾ ਬਾਈ ਦਾ, ਬਾਈਆਂ ਦਾ ਗੱਲ ਕਰ ਰਿਹਾ ਸੀ ਬਾਈਆਂ ਦਾ ਵੀ ਇਹ ਮਸਲਾ ਵੀ ਆਪਾਂ ਬਰੀਡ ਤੇ ਹੀ ਕੰਮ ਕਰੀਏ ਜ਼ਿਆਦਾਤਰ, ਵੀ ਅਨੁਮਾਨ ਆ ਵੀ ਲਵਾਇਆ ਵੀ ਹੋਣਾ, ਵੀ ਜੱਜਮੈਂਟ ਹੋ ਜਾਂਦੀ ਹੁੰਦੀ ਆ। ਅੱਜ ਦੀ ਜੇ ਘੜੀ ਦੇ ਵਿੱਚ ਵੇਖੀਏ ਨਾ, ਕੋਈ ਬਾਹਲਾ ਉਲਝਾ ਵਾਲਾ ਕੰਮ ਨਹੀਂ ਸੈਕਸਲ ਸੀਮਨ ਲਵਾਉਣਾ, ਕਿਉਂਕਿ ਆਮ ਹੀ ਘਰਾਂ ਦੇ ਵਿੱਚ ਅੱਜ ਕੱਲ੍ਹ ਇਹ ਰਿਵਾਜ ਚੱਲਿਆ ਹੋਇਆ, ਕਿਉਂਕਿ ਜਿਹੜਾ ਕੋਈ ਵੀਰ ਪਸ਼ੂ ਪਾਲਦਾ ਤੇ ਸ਼ੌਂਕ ਹੁੰਦਾ ਤੇ ਵੀ ਇਹ ਅਨੁਮਾਨ ਹੁੰਦਾ ਵੀ ਚੰਗਾ ਪਸ਼ੂ ਆਪਣੇ ਵੀ ਘਰੇ ਖੜਾ ਹੋਏ। ਤੇ ਵਾਕਈ ਦੋਸਤੋ ਵੈੜ ਤੁਹਾਨੂੰ ਦੱਸੂਗੀ। ਪਹਿਲੇ ਸੂਏ ਬਾਈ ਚੌਵੀ ਲੀਟਰ ਦੁੱਧ ਕੱਢਿਆ ਆਪਾਂ।
ਹਾਂਜੀ, ਚੌਵੀ ਪੱਚੀ ਲੀਟਰ।
ਠੀਕ ਆ। ਲਓ ਬਈ, ਹਵਾਨੇ ਤੇ ਨਾੜਾਂ ਵੇਖੋ ਨਾ, ਬਹੁਤ ਸੋਹਣੀਆਂ ਠਾਈਆਂ ਹੋਈਆਂ ਤੇ ਅਨੁਮਾਨ ਬਾਈ ਇਹਦਾ ਪੰਜ ਚਾਰ ਦਿਨ ਇਹਨੇ ਲੈ ਜਾਣੇ ਆ, ਹਵਾਨਾ ਹੋਰ ਵੀ ਸੋਹਣਾ ਬਣਾ ਜੂ। ਤੇ ਬਾਈ ਤੀਹ ਲੀਟਰ ਦਾ ਅਨੁਮਾਨ ਕਰਦਾ ਵੀ ਐਤਕੀ ਲਗਭਗ ਇਹਨੇ ਤੀਹ ਲੀਟਰ ਦੇ ਲਗਭਗ ਦੁੱਧ ਪਾ ਦੇਣਾ। ਕੱਦ ਕਾਠ ਨੂੰ ਵੇਖੀਏ ਦੋਸਤੋ, ਸੋਹਣੇ ਕੱਦ ਕਾਠ ਦੇ ਵਿੱਚ ਆ। ਬਰੀਡ ਤੇ ਵੇਖੀਏ ਤਾਂ ਦੋਸਤੋ ਨਿਗਾਹ ਮਾਰੀਏ, ਫੇਸ ਤੁਹਾਨੂੰ ਚੈੱਕ ਕਰਾਉਣੇ ਆ, ਬਿਲਕੁਲ ਸਾਫ ਸੁਥਰੀ ਵਹਿੜ ਆ। ਦੂਜਾ ਸੂਆ ਕਰਮ ਵਾਲੀ ਨੇ ਸੂਣਾ ਤੇ ਫੇਸ ਚੈੱਕ ਕਰੋ, ਬਹੁਤ ਪਿਆਰਾ ਫੇਸ ਆ ਦੋਸਤੋ।
ਤੇ ਜਿਹੜੇ ਵੀਰ ਤੋਂ ਆਈ ਆ ਅੱਗੇ ਵੀ ਦੋਸਤੋ ਇਉਂ ਆ ਵੀ ਅਨੁਮਾਨ ਵੀ ਚੰਗੇ ਘਰੋਂ ਆਈ ਆ। ਸੋਹਣੀ ਵਹਿੜ ਆ ਦੋਸਤੋ, ਪਹਿਲੇ ਸੂਏ ਬਾਈ ਨੇ ਲਈ ਸੀ ਤੇ ਐਤਕੀ ਵੀ ਜੱਜਮੈਂਟ ਆ ਥੋੜੀ ਨਾ ਇੱਕ ਪਾਸੇ ਭਾਲ ਜ਼ਰੂਰ ਆ। ਬਾਕੀ ਦੋਸਤੋ ਹਵਾਨੇ ਪੱਖ ਤੋਂ ਵੇਖੋਗੇ ਸੋਹਣਾ ਹਵਾਨਾ, ਖੁੱਚਾਂ ਤੋਂ ਉੱਪਰ ਕੋਈ ਟੁੱਟਮਾ ਨਹੀਂ, ਕੋਈ ਫੋੜ ਛਾਂਗ ਨਹੀਂ, ਬਿਲਕੁਲ ਸਾਫ ਸਾਫ ਸੁਥਰੀ ਆ ਦੋਸਤੋ। ਦੇਖ ਸਕਦੇ ਆ ਥਣਾ ਦਾ ਸਾਈਜ਼ ਤੁਹਾਨੂੰ ਵਿਖਾਉਣੇ ਆ, ਗੈਪ ਬਹੁਤ ਸੋਹਣਾ ਦੋਸਤੋ, ਦੇਖ ਸਕਦੇ ਆ ਸੇਮ ਸਾਈਜ਼ ਦੇ ਵਿੱਚ ਥਾਣਾ। ਕੋਈ ਦੋਸਤੋ ਹਵਾਨੇ ਦੀ ਗੱਲ ਕਰੀਏ ਟੁੱਟਮਾ ਨਹੀਂ, ਕੋਈ ਫੋੜ ਛਾਂਗ ਨਹੀਂ, ਸਾਫ ਸੁਥਰੀ ਆ, ਕੱਦ ਕਾਠ ਨੂੰ ਪੂਰੀ ਵੱਡੀ ਆ ਦੋਸਤੋ, ਇਹ ਗੱਲ ਨਹੀਂ ਛੋਟੀ ਹੋਊਗੀ। ਲੈ ਬਈ ਖੋਲ ਕੇ ਕਰੀ ਨਾ ਇਹਦਾ ਗੇੜਾ ਕਢਵਾ ਦੀ, ਢਿੱਲ ਤੁਹਾਨੂੰ ਅਨੁਮਾਨ ਹੋ ਜਾਣਾ, ਢਿੱਲ ਹਜੇ ਹਵਾਨੇ 'ਚ ਪਈ ਆ ਵੀ ਪੰਜ ਚਾਰ ਦਿਨ ਲੈ ਜਾਣੇ, ਹਵਾਨਾ ਇਹਨੇ ਸੋਹਣਾ ਬਣਾ ਜਾਣਾ। ਵੇਲ ਵੂਲ ਚੰਗੀ ਆ, ਕੱਦ ਕਾਠ ਸੋਹਣਾ, ਘਰੇਲੂ ਪਰਿਵਾਰ ਦੇ ਘਰੇ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਬਾਕੀ ਤੁਹਾਨੂੰ ਸਾਰੇ ਜਾਨਵਰਾਂ ਤੇ ਬਾਈ ਦੇ ਨਿਗਾਹ ਮਰਾਉਣੇ ਆ, ਸ਼ੌਂਕ ਆ ਬਾਈ ਨੂੰ, ਦੇਖ ਸਕਦੇ ਆ। ਸੋਹਣੀ ਵਹਿੜ ਆ ਦੋਸਤੋ, ਚਮਕ ਦਮਕ ਚੰਗੀ ਆ, ਸੰਭਾਈ ਬਾਈ ਨੇ ਚੰਗੀ ਕੀਤੀ ਹੋਈ ਆ, ਅਨੁਮਾਨ ਆ ਵੀ ਦੁੱਧ ਵੀ ਸੋਹਣਾ ਪਿਆ ਦੂਗੀ। ਬਾਕੀ ਦੋਸਤੋ ਅੱਗੇ ਦਿਨਾਂ ਦੀ ਗੱਲ ਕਰੀਏ, ਦਿਨ ਵੀ ਦੋਸਤੋ ਰੁੱਤ ਦੇ ਮੁਤਾਬਕ ਬਦਲ ਚੁੱਕੇ ਆ, ਕਿਉਂਕਿ ਸੋਹਣੀ ਰੁੱਤ ਤੇ ਕਰਮ ਵਾਲੀ ਨੇ ਸੂਣਾ ਤੇ ਦੁੱਧ ਤਕਰੀਬਨ ਸੋਹਣਾ ਪਾ ਜੂਗੀ। ਆਹ ਕੱਟੀਆਂ ਜਿਹੜੀਆਂ ਬਾਈ ਦੱਸਦਾ ਹਰਿਆਣੇ ਤੋਂ ਲੈ ਕੇ ਆਂਦੀਆਂ, ਦੇਖ ਸਕਦੇ ਆ ਸੋਹਣੀਆਂ ਕੱਟੀਆਂ ਦੋਸਤੋ, ਜੱਜਮੈਂਟ ਤੁਹਾਨੂੰ ਹੋ ਜਾਣੀ ਆ, ਪਰ ਕੱਟੀਆਂ ਬਾਈਆਂ ਦਾ ਆਪਾਂ ਸੇਲ ਨਹੀਂ ਕਰਨੀਆਂ, ਵਿਖਾ ਦਿੰਨੇ ਆ, ਸ਼ੌਂਕ ਦੀ ਗੱਲ ਹੁੰਦੀ ਆ ਦੋਸਤੋ। ਦੇਖ ਸਕਦੇ ਆ ਸਿੰਗ ਕੁਆਲਿਟੀ ਵੇਖੋਗੇ, ਬਿਲਕੁਲ ਕੁੰਡੇ ਸਿੰਗ ਮਿਲਣਗੇ ਤੁਹਾਨੂੰ, ਸੋਹਣੀਆਂ ਕੱਟੀਆਂ ਦੋਸਤੋ। ਤੇ ਇਹ ਬਾਈ ਹਰਿਆਣੇ ਤੋਂ ਲੈ ਕੇ ਆਏ ਆ ਫਿਰ?
ਹਾਂਜੀ ਹਾਂਜੀ, ਇਹ ਹਰਿਆਣੇ ਤੋਂ ਲਿਆਂਦੀ।
ਠੀਕ ਆ। ਤੇ ਇੱਧਰ ਆ ਇੱਕ ਅੰਦਰ ਖੜੀ ਆ ਹਨਾ ਬਾਈ?
ਹਾਂਜੀ, ਆਹ ਮੇਰੀ ਇਸੇ ਮੱਝ ਦੀ ਹੈ ਜੀ, ਮੋਹਰਾ ਨਸਲ ਦੇ ਮੇਰੇ ਕੋਲ ਮੱਝ ਆ ਬਹੁਤ।
ਠੀਕ ਆ। ਇਹਦਾ ਪਤਾ ਹੈ ਵੀ ਕਿਹੜੇ ਸੀਮਨ ਦੀ ਆ?
ਇਹ ਐਮ ਉਨੱਤੀ ਦੀ ਹੈ।
ਐਮ ਉਨੱਤੀ ਦੀ। ਲਓ ਬਈ ਐਮ ਉਨੱਤੀ ਦੀ ਕੱਟੀ ਹੈਗੀ ਆ। ਥੋੜਾ ਜਿਹੀ ਪ੍ਰੋਬਲਮ ਇਹਨੂੰ ਆਈ ਪਈ ਆ ਕੋਪਰ ਦੀ, ਬਾਈਆਂ ਦਾ ਇਲਾਜ ਚੱਲੀ ਜਾਂਦਾ ਇਹਦਾ। ਤੇ ਆ ਇਸ ਮੱਝ ਦੀ ਆ ਹਨਾ ਬਾਈ?
ਹਾਂਜੀ, ਐਸ ਮੱਝ ਦੀ।
ਤੇ ਇਹ ਮੱਝ ਨੇ ਆਪਣੇ ਕੋਲੇ ਬਾਈ ਕਿੰਨਾ ਕੁ ਦੁੱਧ ਕੱਢਿਆ?
ਇਹ ਸੱਤ ਲੀਟਰ ਕੱਢ ਰਹੀ ਹੈ ਜੀ ਤੇ ਨਾਰਮਲ ਸੇਵਾ ਤੇ, ਪਰ ਪਿਛਲੇ ਸੂਏ ਇਹਨੇ ਵੀ ਸੱਤ ਤੇ ਐ ਰਹਿ ਗਈ, ਦੂਜੇ ਸੂਏ ਸੀ ਯਾਨੀ ਕਿ ਤੀਜੇ ਸੂਏ ਸੂਣਾ ਵੀ ਪਿਛਲੇ ਸੂਏ ਥੋੜਾ ਜਿਹਾ ਇਹਨੇ ਖਾਣਾ ਪੀਣਾ ਘੱਟ ਕਰਤਾ ਸੀ, ਕੋਈ ਜ਼ਿਆਦਾ ਕੋਈ ਪਾਇਆ ਗਿਆ ਸਾਡੇ ਤੋਂ ਜਲਦੀ, ਐਤਕੀ ਅਨੁਮਾਨ ਆ ਵੀ ਉਦੋਂ ਵੀ ਵਧੀਆ ਦੁੱਧ ਕੱਢ।
ਠੀਕ ਆ। ਸੂਆ ਕਿੰਨਾ ਸੂਆ? ਠੀਕ ਠੀਕ ਆ। ਠੀਕ ਠੀਕ ਆ। ਠੀਕ ਆ। ਹੁਣ ਗੱਭਣਾ ਬਈ ਹਨਾ?
ਹਾਂਜੀ ਹਾਂਜੀ, ਦਸ ਕੁ ਤਾਂ ਰਹਿ ਗਏ ਜੀ ਇਹਦੇ।
ਠੀਕ ਆ, ਦਸ ਕੁ ਦਿਨ ਰਹਿੰਦੇ ਆ।
ਹਾਂਜੀ
ਠੀਕ ਆ, ਚੌਦਾਂ ਲੀਟਰ ਦੇ ਲਗਭਗ ਦੁੱਧ ਕੱਢਿਆ ਆਪਣੇ ਕੋਲੇ ਹਨਾ?
ਹਾਂਜੀ ਹਾਂਜੀ,
ਠੀਕ ਹੈ। ਇਹਦਾ ਹੋਰ ਜਾਨਵਰ ਤਾਂ ਆਪਣੇ ਕੋਲ ਕੋਈ ਨਹੀਂ ਸੇਲ ਬਾਈ?
ਬਸ ਇਹੀ ਹੈ ਜੀ, ਇੱਕ ਹੀ ਹੈ ਜੀ ਕੱਲੀ।
ਠੀਕ ਹੈ, ਇਹੀ ਵਹਿੜ ਹੀ ਸੇਲ ਕਰਨੀ ਹੈਗਾ।
ਹਾਂਜੀ ਹਾਂਜੀ,
ਤੇ ਇਹਦਾ ਰੇਟ ਕੀ ਕਰਾਂਗੇ ਬਾਈ ਅੱਜ?
ਇਹਦਾ ਰੇਟ ਜੀ ਇੱਕ ਲੱਖ ਵੀਹ ਹਜ਼ਾਰ ਰੁਪਈਆ ਡਿਮਾਂਡ ਆਈ ਸਾਡੀ, ਲਗਭਗ ਥੋੜਾ ਬਹੁਤਾ ਅਸੀਂ ਮਾਨਤਾਨ ਕਰਾਂਗੇ, ਜ਼ਿਆਦਾ ਲੰਮਾ ਚੌੜਾ ਨਹੀਂ ਗਏ।
ਠੀਕ ਆ। ਠੀਕ ਆ ਵੀ ਮਾਨਤਾਨ ਕਰ ਦਿਆਂਗੇ ਜਾਣੀ ਕਿ।
ਹਾਂਜੀ
ਲਓ ਬਈ ਜਿਹੜਾ ਵੀਰ ਇੱਥੇ ਆਊਗਾ ਮਾਨਤਾਨ ਤੁਹਾਡਾ ਜ਼ਰੂਰ ਹੋ ਜਾਊਗਾ। ਬਾਕੀ ਜਿੰਨੇ ਦੀ ਜੱਚਦੀ ਆ ਤੁਸੀਂ ਇੱਕ ਵਾਰੀ ਬਾਈ ਨੂੰ ਫੋਨ ਜ਼ਰੂਰ ਲਾਇਓ ਜੀ, ਕਿਉਂਕਿ ਕੋਈ ਵੀ ਰੇਟ ਫਿਕਸ ਨਹੀਂ ਹੁੰਦਾ, ਮੌਕੇ ਤੇ ਮਾਨਤਾਨ ਹੋ ਜਾਂਦਾ ਹੁੰਦਾ, ਵਾਧਾ ਘਾਟਾ ਹੋ ਜਾਂਦਾ ਹੁੰਦਾ। ਤੇ ਨੰਬਰ ਚੱਲ ਰਿਹਾ ਬਾਈ ਦਾ ਸਕਰੀਨ ਤੇ। ਪਿੰਡ ਹੈਗਾ ਬਾਈ ਦਾ ਵੰਗਲ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਤੇ ਜਿਹੜੇ ਮੇਰੇ ਵੀਰ ਨੇ ਖਰੀਦਣੀ ਹੋਵੇ ਤਾਂ ਨੰਬਰ ਚੱਲ ਰਿਹਾ ਸਕਰੀਨ ਤੇ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।